ਸਤਿ ਸ੍ਰੀ ਅਕਾਲ। ਜ਼ਿਲ੍ਹਾ ਮਾਨਸਾ ਤੇ ਬਲਾਕ ਸਰਦੂਲਗੜ੍ਹ 'ਚ ਪੈਂਦੇ ਪਿੰਡ ਰਾਜਰਾਣਾ 'ਚ ਸ਼ਹੀਦ ਰਾਜੇਸ਼ ਗੋਦਾਰਾ ਦਾ ਸ਼ਹੀਦੀ ਦਿਵਸ ਮਨਾਇਆ ਗਿਆ। ਸ਼ਹੀਦ ਰਾਜੇਸ਼ ਗੋਦਾਰਾ ਦੀ ਯਾਦ ਵਿੱਚ ਪਹਿਲਾ ਰੋਡ ਸ਼ੋਅ ਕੱਢਿਆ ਗਿਆ ਪਿੰਡ ਵਿੱਚ। ਉਸ ਤੋਂ ਉਪਰੰਤ ਸ਼ਹੀਦ ਰਾਜੇਸ਼ ਗੋਦਾਰਾ ਦੀ ਮੂਰਤੀ ਤੇ ਫੁੱਲ ਅਰਪਿਤ ਕੀਤੇ ਗਏ। ਇਸ ਸਮਾਗਮ ਤੇ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਚਰਨਜੀਤ ਸਿੰਘ ਅੱਕਾਵਾਲੀ ਪਹੁੰਚੇ। ਉਹਨਾਂ ਨੇ ਰਾਜੇਸ਼ ਗੋਦਾਰਾ ਦੇ ਮਾਤਾ-ਪਿਤਾ ਨਾਲ ਰਾਜੇਸ਼ ਗੋਦਾਰਾ ਦੀ ਮੂਰਤੀ ਤੇ ਫੁੱਲ ਅਰਪਿਤ ਕੀਤੇ। ਉਸ ਤੋਂ ਉਪਰੰਤ ਛੋਟੇ-ਛੋਟੇ ਬੱਚਿਆਂ ਨੇ ਸ਼ਹੀਦੀ ਗਾਣਿਆਂ ਤੇ ਨਾਟਕ ਕੀਤੇ। ਚਰਨਜੀਤ ਸਿੰਘ ਅੱਕਾਵਾਲੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਕਿ ਸ਼ਹੀਦ ਰਾਜੇਸ਼ ਗੋਦਾਰਾ ਦੀ ਯਾਦ ਵਿੱਚ ਪਿੰਡ ਵਿੱਚ ਰਾਜਰਾਣਾ 'ਚ ਕੋਈ ਲਾਇਬ੍ਰੇਰੀ ਜਾਂ ਕੋਈ ਬੱਸ ਸਟੈਂਡ ਬਣਾਇਆ ਜਾਵੇਗਾ, ਜੋ ਪਿੰਡ ਦੀ ਗ੍ਰਾਮ ਪੰਚਾਇਤ ਅਤੇ ਲੋਕਾਂ ਵੱਲੋਂ ਮੱਤਾ ਪਾਸ ਕਰਕੇ ਦਿੱਤਾ ਜਾਵੇਗਾ। ਤੇ ਪਿੰਡ ਦੇ ਸਰਪੰਚ ਪ੍ਰਤੀਨਿਧ ਹਰਪਾਲ ਸਿੰਘ ਸੰਧੂ ਨੇ ਸਮਾਗਮ 'ਚ ਪਹੁੰਚੇ ਆਸ-ਪਾਸ ਦੇ ਪਿੰਡਾਂ ਤੋਂ ਪਹੁੰਚੇ ਲੋਕਾਂ ਅਤੇ ਸਾਰੇ ਸਰਪੰਚ ਸਾਹਿਬਾਨਾਂ ਦਾ ਧੰਨਵਾਦ ਕੀਤਾ।
ਸ਼ਹੀਦ ਸਾਡੇ ਦੇਸ਼ ਦਾ, ਸਾਡੀ ਕੌਮ ਦਾ ਸਰਮਾਇਆ ਹੁੰਦੇ ਨੇ। ਜਿਹੜੀਆਂ ਵੀ ਕੌਮਾਂ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹ ਜ਼ਿਆਦਾ ਚਿਰ ਜਿੰਦਾ ਨਹੀਂ ਰਹਿ ਸਕਦੀਆਂ। ਮੈਂ ਆਪਣੇ ਵੱਲੋਂ, ਆਪਣੇ ਆਪਣੇ ਪੂਰੇ ਪੰਜਾਬ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਕੁਝ ਆਪਣੇ ਸਰਪੰਚ ਸਾਹਿਬ ਨੇ ਪਿੰਡ ਵੱਲੋਂ ਜਾਂ ਪਰਿਵਾਰ ਵੱਲੋਂ ਕੁਝ ਮੰਗਾਂ ਵੀ ਰੱਖੀਆਂ ਨੇ ਵੀ ਉਹਨਾਂ ਦੀ ਯਾਦ 'ਚ ਕੁਝ ਨਾ ਕੁਝ ਬਣਾਇਆ ਜਾਵੇ। ਉਹ ਵੀ ਸਰਕਾਰ ਤੱਕ ਪਹੁੰਚਾ ਕੇ ਆਪਾਂ ਆਉਂਦੇ ਦਿਨਾਂ ਵਿੱਚ ਉਹ ਕੰਮ ਵੀ ਸ਼ੁਰੂ ਕਰਵਾਵਾਂਗੇ। ਮੈਂ ਦੁਬਾਰਾ ਫੇਰ ਰਾਜੇਸ਼ ਜੀ ਨੂੰ, ਕਿਉਂਕਿ ਉਹਨਾਂ ਨੇ ਦੇਸ਼ ਵਾਸਤੇ, ਕੌਮ ਵਾਸਤੇ ਸ਼ਹੀਦ ਹੋਏ ਨੇ, ਕੋਟੀ ਕੋਟੀ ਪ੍ਰਣਾਮ ਕਰਦਾ। ਜੋ ਵੀ ਪਿੰਡ ਵੱਲੋਂ ਹੋਏਗਾ ਜਾਂ ਪਰਿਵਾਰ ਵੱਲੋਂ ਹੋਏਗਾ, ਜੋ ਵੀ ਕਹਿਣਗੇ ਉਹਨਾਂ ਦੇ ਅਕੋਰਡਿੰਗ, ਉਹਨਾਂ ਸਮਾਰਕ ਜੋ ਵੀ ਕੁਝ ਕਹਿਣਗੇ, ਉਹ ਉਸ ਤਰ੍ਹਾਂ ਦਾ ਆਪਣਾ ਇੱਥੋਂ ਤਿਆਰ ਕਰਵਾਇਆ ਜਾਊ।
ਇਹ ਜੀ ਸਾਡੇ ਜੋ ਸ਼ਹੀਦ ਰਜੇਸ਼ ਕੁਮਾਰ ਗੋਦਾਰਾ ਜੀ ਨਾਇਕ ਸੀਗੇ, ਇਹ ਬਹੁਤ ਹੀ ਹਸਮੁਖ ਇਨਸਾਨ ਸੀ, ਇੱਕ ਬਹੁਤ ਵਧੀਆ ਨੇਕ ਇਨਸਾਨ ਸੀ ਤੇ ਬਹੁਤ ਵਧੀਆ ਮਤਲਬ ਨੇਚਰ ਦੇ ਆਦਮੀ ਸੀ। ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ, ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਤੇ ਵੀ ਜਿਵੇਂ ਸਾਡੇ ਪਿੰਡ ਨੇ ਇੱਕ ਰਜੇਸ਼ ਕੁਮਾਰ, ਸ਼ਹੀਦ ਰਜੇਸ਼ ਕੁਮਾਰ ਗੋਦਾਰਾ ਜੀ ਸੀ, ਉਹਨਾਂ ਨੂੰ ਦੇਖਦੇ ਸਾਡੇ ਪਿੰਡ ਦੇ ਬੱਚਿਆਂ 'ਚ ਬਹੁਤ ਜ਼ਿਆਦਾ ਜਜ਼ਬਾ ਹੈ ਤੇ ਜਿਵੇਂ ਇਕੱਲੇ ਇਕੱਲੇ ਬੱਚੇ ਹੈ, ਉਹ ਵੀ ਸਾਡੇ ਆਰਮੀ 'ਚ ਅੱਜ। ਅਸੀਂ ਸਰਕਾਰ ਅੱਗੇ ਬਸ ਇਹੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਵੇਂ ਜੀ ਸਾਡੇ ਰਜੇਸ਼ ਕੁਮਾਰ ਗੋਦਾਰਾ ਜੀ ਦੇ ਸਟੇਡੀਅਮ ਦਾ ਨਾਂ ਰਜੇਸ਼ ਕੁਮਾਰ ਗੋਦਾਰਾ ਜੀ ਦੇ ਨਾਂ 'ਤੇ ਰੱਖਿਆ ਜਾਵੇ, ਸਾਨੂੰ ਮਤਲਬ ਵੀ ਇੱਕ ਹਸਪੀਟਲ ਦਿੱਤਾ ਜਾਵੇ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਦੂਰ ਜਾਣ ਦੀ ਦਿੱਕਤ ਆਉਂਦੀ ਹੈ ਤੇ ਵਾਟਰ ਵਰਕਸ ਦੀ ਸਾਡੀ ਬਹੁਤ ਵੱਡੀ ਸਮੱਸਿਆ ਹੈ, ਬੱਸਾਂ ਦੀ ਸਾਡੀ ਬਹੁਤ ਵੱਡੀ ਸਮੱਸਿਆ ਹੈ। ਇਸੇ ਕਰਕੇ ਅਸੀਂ ਸਰਕਾਰ ਤੋਂ ਇਹ ਮੰਗ ਕਰਨੀ ਚਾਹੁੰਦੇ ਹਾਂ। ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਅੱਕਾਂਵਾਲੀ ਜੀ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਜੋ ਪਿੰਡ ਵਾਸਤੇ, ਪਿੰਡ ਵਾਸੀ ਜਾਂ ਪੰਚਾਇਤ ਸਾਥੋਂ ਮੰਗ ਕਰੂਗੀ, ਅਸੀਂ ਉਹਨਾਂ ਦੀ ਮੰਗ ਪੂਰੀ ਕਰਾਂਗੇ। ਅੱਜ ਉਹ ਆਏ, ਅਸੀਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਣਾ ਟਾਈਮ ਕੱਢਿਆ, ਸਾਡੀ ਗੱਲ ਕਹਿੰਦੇ ਵੀ ਅਸੀਂ ਸਰਕਾਰ ਤੱਕ, ਸੀਐਮ ਮਾਨ ਸਾਹਿਬ ਤੱਕ ਪਹੁੰਚਾਵਾਂਗੇ ਤੇ ਜੋ ਤੁਸੀਂ ਮੰਗ ਪੱਤਰ ਦਿਓਗੇ ਤੇ ਅਸੀਂ ਉੱਥੋਂ ਤੱਕ ਜ਼ਰੂਰ ਪਹੁੰਚਾਵਾਂਗੇ।
ਵੈਸੇ ਤੁਸੀਂ
ਹਾਂਜੀ, ਅਸੀਂ ਸੋਚ ਰਹੇ ਹਾਂ ਵੀ ਜਿਵੇਂ ਰਜੇਸ਼ ਕੁਮਾਰ ਗੋਦਾਰਾ ਜੀ ਦੇ ਨਾਂ ਤੇ ਚੀਜ਼ਾਂ ਰੱਖੀਆਂ ਜਾਣ, ਨਾਮ ਰੱਖਿਆ ਜਾਵੇ ਉਹਨਾਂ ਦਾ, ਉਹਦੇ ਅੰਦਰ ਜੋ ਬੱਚੇ ਹੈ, ਜੋ ਯੰਗ ਹੈ, ਉਹਨਾਂ ਦਾ ਜਜ਼ਬਾ ਵੱਧਦਾ ਹੈ ਦੇਖ ਦੇਖ ਕੇ। ਅਸੀਂ ਕਹਿੰਦੇ ਜਿਵੇਂ ਹਸਪੀਟਲ ਹੋਵੇ, ਉਹ ਰਜੇਸ਼ ਕੁਮਾਰ ਗੋਦਾਰਾ ਜੀ ਦੇ ਨਾਂ 'ਤੇ ਹੋਵੇ। ਜਿਵੇਂ ਸਾਡੇ ਪ੍ਰਾਇਮਰੀ ਸਕੂਲ ਸ਼ਹੀਦ ਰਜੇਸ਼ ਕੁਮਾਰ ਗੋਦਾਰਾ ਜੀ ਦਾ ਨਾਂ ਰੱਖਿਆ ਗਿਆ ਸੀ ਉਸ ਟਾਈਮ, ਤੇ ਜਿਵੇਂ ਹੁਣ ਲਾਇਬ੍ਰੇਰੀ ਹੈ, ਲਾਇਬ੍ਰੇਰੀ ਵਿੱਚ ਵਧੀਆ ਪੜ੍ਹਨਗੇ ਬੱਚੇ, ਲਾਇਬ੍ਰੇਰੀ ਚੋਂ ਸਿੱਖਿਆ ਮਿਲਦੀ ਹੈ ਬੱਚਿਆਂ ਨੂੰ ਵੀ ਰਜੇਸ਼ ਗੋਦਾਰਾ ਜੀ ਵੀ ਨਹੀਂ ਦੇਖ ਕੇ ਉਹਨਾਂ ਦੇ ਕਦਮਾਂ ਦੇ ਉੱਤੇ ਚੱਲਣਗੇ, ਵਧੀਆ ਨਸ਼ਿਆਂ ਤੋਂ ਦੂਰ ਰਹਿਣਗੇ ਬੱਚੇ ਤੇ ਦੇਸ਼ ਦੀ ਸੇਵਾ ਲਈ ਤਿਆਰ ਬੱਚੇ।